ਕਿ ਉਹ ਆਏ ਹੋਏ ਮਹਿਮਾਨਾਂ ਨੂੰ welcome ਕਹਿਣ। ਬਹੁਤ ਬਹੁਤ ਸ਼ੁਕਰੀਆ।
ਅੱਜ ਦੇ ਬੜੇ ਹੋਣਹਾਰ ਉਮੀਦਵਾਰ ਰਜੇਸ਼ ਕੁਮਾਰ ਜੀ ਗੁਪਤਾ, ਜਿਨ੍ਹਾਂ ਨੇ ਅੱਜ ਪ੍ਰਧਾਨਗੀ ਦਾ
ਥੋੜ੍ਹੀ ਦੇਰ ਪਹਿਲਾਂ ਬਣੇ ਐਮਐਲਏ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹਨਾਂ ਦੇ ਨਾਲ ਬੈਠਾ ਮੇਰਾ ਛੋਟਾ ਵੀਰ ਚੇਅਰਮੈਨ ਸਾਹਿਬ, ਬਾਠ ਸਾਹਿਬ, ਹਰਜੀਤ ਸਿੰਘ ਜੀ, ਤੇ ਅੱਜ ਦੇ ਜੋ ਡੇਰਾ ਬਾਬਾ ਨਾਨਕ ਨੂੰ ਇੱਕ ਬਹੁਤ ਹੀ ਵਧੀਆ ਪਰਿਵਾਰ ਚੋਂ ਤੁਸਾਂ ਡੇਰਾ ਬਾਬਾ ਨਾਨਕ ਵਾਲਿਆਂ ਨੇ ਚੋਣ ਕੀਤੀ ਆ ਪ੍ਰਧਾਨ ਦੀ, ਮੇਰੀ ਭੈਣ ਜੀ, ਬਿੱਟਾ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰਿਓ, ਫਤਿਹ ਗਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇੱਥੇ ਪਹੁੰਚੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਦੇ ਨਾਲ ਹਰੂਵਾਲ ਜੀ, ਬਾਕੀ ਸੱਜਣ, ਮੇਰਾ ਵੀਰ ਰਜੇਸ਼ ਕੁਮਾਰ ਬਿੱਟਾ, ਇਹਨਾਂ ਨੂੰ, ਰਜੇਸ਼ ਕੁਮਾਰ ਬਿੱਟਾ ਜੀ ਨੂੰ ਅੱਜ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਨੇ ਜਿਹੜੀ ਆਸ ਰੱਖ ਕੇ ਇਹਨਾਂ ਨੂੰ ਜਿਤਾਇਆ ਤੇ ਸਾਡੇ ਐਮਐਲਏ ਹਰਮਨ ਪਿਆਰੇ ਗੁਰਦੀਪ ਸਿੰਘ ਰੰਧਾਵਾ ਜੀ ਨੇ ਇਹਨਾਂ ਨੂੰ ਪ੍ਰਧਾਨ ਬਣਾਇਆ ਤੇ ਅਸੀਂ ਆਸ ਕਰਾਂਗੇ ਕਿ ਇਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ।
ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਨਾਲ ਬੈਠੇ ਚੇਅਰਮੈਨ ਰਜੀਵ ਸ਼ਰਮਾ ਜੀ, ਬਾਠ ਸਾਹਿਬ, ਵੱਖੋ ਵੱਖ ਸਾਰੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਮੈਂਬਰ ਸਾਹਿਬ ਤੇ ਸਾਰੇ ਕੌਂਸਲਰ ਸਾਹਿਬ, ਆਓ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੰਧਾਵਾ ਸਾਹਿਬ, ਇਹ ਅੱਜ ਤੁਸੀਂ ਤੁਹਾਨੂੰ ਵਧਾਈ ਦੇ ਪਾਤਰ ਹੋ। ਅੱਜ ਤੋਂ 5 ਮਹੀਨੇ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਕੀਤੀ ਸੀ, ਇਲੈਕਸ਼ਨਾਂ ਜਦੋਂ ਸਟਾਰਟ ਹੋਇਆ, ਦੌਰ ਸਟਾਰਟ ਹੋਇਆ, ਇਹ ਗੱਲ ਕੀਤੀ ਸੀ ਕਿ ਜਿਹੜੇ ਆਮ ਆਦਮੀ ਪਾਰਟੀ ਪੰਜਾਬ 'ਚ ਕੰਮ ਕਰ ਰਹੀ ਹੈ ਜਾਂ ਤੁਸੀਂ ਹਲਕਾ ਡੇਰਾ ਬਾਬਾ ਨਾਨਕ 'ਚ ਕੰਮ ਕਰ ਰਹੇ ਹੋ, ਤੁਹਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਦੋਂ ਵੀ ਇਲੈਕਸ਼ਨ ਹੋਏਗੀ, ਨਗਰ ਕੌਂਸਲ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਦਾ ਝੰਡਾ ਹੋਏਗਾ।
ਸਾਡੀ ਦਿਲਾਂ ਦੀ ਧੜਕਣ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਐਮਐਲਏ ਸਾਹਿਬ, ਨਾਲ ਬੈਠੇ ਬਾਠ ਸਾਹਿਬ, ਸਾਡੇ ਅਰਸ਼ਦੀਪ ਜੀ ਬਹੁਤ ਆਮ ਪਾਰਟੀ ਵਾਸਤੇ ਮਿਹਨਤ ਕਰ ਰਹੇ ਹਨ, ਉਹ ਵੀ ਬੈਠੇ ਹਨ। ਸਾਡੇ ਚੇਅਰਮੈਨ ਸਾਹਿਬ, ਹਰੂਵਾਲ ਸਾਹਿਬ।
ਅੱਛਾ, ਹੁਣ ਮੇਰੀ
ਮੈਨੇਜਰ ਸਾਹਿਬ।
ਬੇਟੇ ਆਓ। ਹਾਂਜੀ, ਸਾਰੀ ਖਵਾ ਦੇ ਹੁਣ। ਉਦੋਂ ਤੇ ਵਰਦੀ ਬਚ ਗਏ, ਅੱਜ ਨਹੀਂ ਕਿਤੇ ਜਾਂਦੇ। ਧਿਆਨ ਤਾਂ ਰੱਖੋ ਤਾਂ ਨੂੰ ਵੀ।
ਭਾਈ, ਸਾਰੇ ਵੇਖਿਓ, ਸਾਰੇ ਵੇਖਿਓ। ਓਕੇ।
ਬੋਲੇ ਸੋ ਨਿਹਾਲ।
ਮੈਂ ਕਰ ਲੈਂਦਾ, ਪਹਿਲਾਂ ਆਪਾਂ ਕੰਮ ਕਰ ਲੈਂਦਾ, ਰਿਸ਼ਤੇਦਾਰ ਵੀ ਆਏ ਨੇ, ਫੋਟੋਆਂ ਕਰਾ ਲੈਂਦੇ। ਉਹ ਮੈਂ ਇੱਥੇ ਹੀ ਆ, ਮੈਂ ਕਿਤੇ ਜਾਂਦਾ ਨਹੀਂ।
ਹੈਲੋ, ਆ ਬੇਟੇ, ਹੈਲੋ ਬੇਟੇ, ਇੱਕ ਵਾਰੀ ਆ। ਹਾਂਜੀ ਹਾਂਜੀ, ਸ਼ੀਤ।
ਬੇਟੇ।
ਭਰਾ, ਆਪਣੇ ਜੀਜੇ ਦੀ ਫੋਟੋ ਖਿੱਚ ਬੱਲੇ। ਪੱਟੀ ਸਾਹਿਬ, ਜੀਜੇ ਫੋਕਸ ਜ਼ਿਆਦਾ ਮਾਰੀ।
ਮਹਾਰਾਜ, ਤੁਸੀਂ ਕਿੱਧਰ ਚਲੇ ਗਏ ਤੇਰਾ?
ਓਕੇ।
ਜੀ ਭਾਜੀ, ਅੱਜ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਅੱਜ ਪ੍ਰਧਾਨ ਜਿਹੜੇ ਅੱਜ ਉਹਨਾਂ ਨੇ ਚੇਅਰ ਤੇ ਤੁਸੀਂ ਭਾਲਿਆ, ਉਸ ਬਾਰੇ।
ਵੇਖੋ, ਪਿਛਲੇ ਦਿਨੀ ਐਮਸੀ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਜਿਹਦੇ ਵਿੱਚ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਬੜੀ ਵੱਡੀ ਪੱਧਰ 'ਚ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਬਣਾਏ ਨੇ, ਤਾਂ ਉਹਦੇ 'ਚ ਹੀ ਅੱਜ ਆਪਾਂ ਡੇਰਾ ਬਾਬਾ ਨਾਨਕ ਸ਼ਿਖਾ ਗੁਪਤਾ ਜੀ ਨੂੰ ਪ੍ਰਧਾਨ ਬਣਾਇਆ ਔਰ ਉਹਨਾਂ ਤੋਂ ਅੱਜ ਚੇਅਰ 'ਤੇ ਬਿਠਾਇਆ। ਉਹਨਾਂ ਦੇ ਨਾਲ ਸਮੁੱਚੀ ਟੀਮ ਔਰ ਸ਼ਹਿਰ ਵਾਸੀ ਜਿਹੜੇ ਆ ਉਹ ਆਏ ਨੇ। ਬੜਾ ਖੁਸ਼ੀਆਂ ਭਰਾ ਮਾਹੌਲ ਹੈ। ਪਿਛਲੇ 10 ਸਾਲਾਂ ਬਾਅਦ ਸ਼ਹਿਰ ਦੀ ਵਾਗਡੋਰ ਕਿਸੇ ਪਰਿਵਾਰ ਨੂੰ ਦਿੱਤੀ ਗਈ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਪ੍ਰਧਾਨ ਸਾਹਿਬ ਜਾਂ ਉਹਨਾਂ ਦੀ ਸਮੁੱਚੀ ਟੀਮ ਡੇਰੇ ਦੇ ਵਿਕਾਸ 'ਚ ਜਾਂ ਸਫਾਈ 'ਚ ਜਾਂ ਕਿਸੇ ਕੰਮ 'ਚ ਕੋਈ ਵੀ ਕਮੀ ਨਹੀਂ ਛੱਡਣਗੇ। ਮੈਂ ਵੀ ਇਹ ਟੀਮ ਦੇ ਨਾਲ ਹਾਂ, ਜਿੱਥੇ ਮੇਰੀ ਜ਼ਰੂਰਤ ਹੋਏਗੀ ਮੈਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹਾ। ਤਾਂ ਮੈਨੂੰ ਆਉਣ ਵਾਲੇ ਸਮੇਂ 'ਚ ਕਿ ਡੇਰੇ ਬਾਬੇ ਨਾਨਕ ਦੀ ਡਿਵੈਲਪਮੈਂਟ ਜਿਹੜੀ ਆ ਹੋਰ ਆਪਾਂ ਸਿਖਰਾਂ 'ਤੇ ਲੈ ਕੇ ਜਾਵਾਂਗੇ।
ਤੁਸੀਂ ਦੇਖ ਰਹੇ ਜੀ Border Bhatti News, ਮਾਇਆ ਮੋਰੇ ਭੱਟੀ। ਇਸ ਵੇਲੇ ਆਪਾਂ ਮੌਜੂਦ ਹਾਂ ਡੇਰਾ ਬਾਬਾ ਨਗਰ ਕੌਂਸਲ, ਜਿੱਥੇ ਕਿ ਅੱਜ ਬਤੌਰ ਪ੍ਰਧਾਨਗੀ ਦਾ ਅੱਜ ਅਹੁਦਾ ਸੰਭਾਲਿਆ। ਅਹੁਦਾ ਕਿੰਨਾ ਸੰਭਾਲਿਆ ਨਾ, ਆਓ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਜੀ। ਸਭ ਤੋਂ ਪਹਿਲਾਂ ਜੀ ਬਾਰਡਰ ਪੱਟੀ ਨਿਊਜ਼ ਵੱਲੋਂ ਤੁਹਾਨੂੰ ਬਹੁਤ ਬਹੁਤ ਢੇਰ ਸਾਰੀ ਮੁਬਾਰਕਾਂ ਜੀ।
Thank you.
ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਸ਼ਿਖਾ ਗੁਪਤਾ ਜੀ।
ਹਾਂਜੀ, ਤੇ ਵਾਰਡ ਨੰਬਰ ਕੀ ਹੈ ਜੀ?
5।
ਬਤੌਰ ਤੁਸੀਂ ਅੱਜ ਪ੍ਰਧਾਨਗੀ ਅਹੁਦਾ ਸੰਭਾਲਿਆ ਵਾ, ਡੇਰਾ ਬਾਬਾ ਨਾਨਕ ਵਿੱਚ ਚੁਣੌਤੀਆਂ ਵੀ ਹੈਗੀਆਂ ਨੇ, ਉਹ ਤੁਸੀਂ ਉਹ ਕਿਸ ਤਰ੍ਹਾਂ ਅੱਜ ਬਤੌਰ ਪ੍ਰਧਾਨਗੀ ਨੂੰ ਕਿਸ ਤਰ੍ਹਾਂ ਲੈ ਕੇ ਅੱਜ ਤੁਸੀਂ ਦੇਖਦੇ ਹੋ ਜੀ?
ਹਾਂਜੀ। ਹਾਂਜੀ। ਮੇਰਾ ਤਾਂ ਅੱਜ ਪਹਿਲਾ ਦਿਨ ਹੈ, ਬਾਕੀ ਮੈਂ ਦੇਖਾਂਗੀ, ਜਦੋਂ ਆਫਿਸ ਆਵਾਂਗੀ ਤਾਂ ਸਾਰੇ ਕੰਮ ਦੇਖਾਂਗੀ ਅਤੇ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੀ, ਜਿਹੜੇ ਵੀ ਕੰਮ ਚੱਲ ਰਹੇ ਆ ਅਤੇ ਉਹਨਾਂ ਨੂੰ ਕਰਾਂਗੀ।
ਆਮ ਪਾਰਟੀ ਵੱਲੋਂ ਤੁਸੀਂ ਪ੍ਰਧਾਨ ਬਣੇ ਹੋ, ਆਮ ਪਾਰਟੀ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਆਮ ਪਾਰਟੀ ਵੱਲੋਂ ਤਾਂ ਇਹੀ ਹੈ ਕਿ ਜੋ ਵੀ ਕੰਮ ਚੱਲ ਰਹੇ ਆ, ਉਹਨਾਂ ਨੂੰ ਕੰਮਾਂ ਨੂੰ ਪੂਰਾ ਕਰਾਂਗੀ ਅਤੇ ਆਪਣੇ ਸ਼ਹਿਰ ਦਾ ਜਿੰਨਾ ਹੋ ਸਕੇਗਾ ਨਿਕਾਸ ਕਰਾਂਗੀ ਅਤੇ ਉਹਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੀ।
ਤੁਸੀਂ ਖਾਨਦਾਨ ਦੇ ਵਿੱਚੋਂ ਤੁਹਾਡੀ ਜਿਹੜੀ ਆ ਸਹੁਰਾ ਸਾਹਿਬ ਤੁਹਾਡੇ, ਉਹ ਵੀ ਬਤੌਰ ਪ੍ਰਧਾਨ ਰਹੇ ਨੇ, ਉਸ ਅੱਜ ਸਵਰਗਾਂ ਦੇ ਵਿੱਚ ਵੀ ਨੇ, ਦੇਖ ਰਹੇ ਨੇ ਸਭ ਜੀ।
ਹਾਂਜੀ। ਹਾਂਜੀ, ਰਹੇ ਨੇ, 3 ਵਾਰੀ ਰਹੇ ਨੇ। ਹਾਂਜੀ, ਮੈਨੂੰ ਉਹਨਾਂ ਦਾ ਬਹੁਤ, ਮੰਮੀ ਅਤੇ ਡੈਡੀ ਦਾ, ਮੇਰੇ ਸਹੁਰਾ ਸਾਹਿਬ ਦਾ ਅਤੇ ਮੇਰੇ ਮੰਮੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ, ਜਿਹੜੀ ਮੈਂ ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸ਼ਾਇਦ ਇੱਥੇ ਪਹੁੰਚੀ ਹਾਂ ਅਤੇ ਪ੍ਰਧਾਨ ਬਣੀ ਹਾਂ।
ਉਹਨਾਂ ਖਾਨਦਾਨੀ ਪ੍ਰਧਾਨ ਜੇ ਤੁਸੀਂ ਜੇ ਬਣੇ ਹੈਗੇ ਹੋ ਜੀ, ਹੁਣ ਇਹ ਆ ਵੀ ਜਿਹੜੇ ਹੁਣ ਲੋਕੀ ਨੇ, ਜਿਹੜੇ ਆਮ ਨੇ ਡੇਰਾ ਬਾਬਾ ਨਾਨਕ ਵਸੀਂਦੇ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਕਿ ਮੈਂ ਇਕੱਲੀ ਕੁਛ ਨਹੀਂ ਕਰ ਸਕਦੀ, ਸਭ ਦੇ ਸਾਥ ਨਾਲ ਮੈਂ ਮਤਲਬ ਜਿੰਨੇ ਵੀ ਕੰਮ ਹੈ ਸਭ ਸਾਰੇ ਮੇਰਾ ਸਾਥ ਦੇਣਗੇ ਅਤੇ ਮੈਂ ਸਾਰੇ ਕੰਮ ਨਿਭਾਵਾਂਗੀ ਜੋ ਮੈਨੂੰ ਮਿਲੇ ਨੇ। ਅਤੇ ਮੇਰੇ ਲਈ ਇਹ ਮਤਲਬ ਇਹ ਇਕੱਲੀ ਜਿਹੜੀ ਇਹ ਕੁਰਸੀ ਨਹੀਂ ਹੈ, ਇਹ ਜਿਵੇਂ ਕਹਿੰਦੇ ਨੇ ਸਾਹਿਬ ਹੱਥ, ਜਿਵੇਂ ਕਹਿੰਦੇ ਨੇ ਸਾਹਿਬ ਹੱਥ ਵਡਿਆਈਆਂ ਨੀਵਾਂ ਹੋ ਕੇ ਲੁੱਟ। ਇਹ ਇਕੱਲੀ ਕੁਰਸੀ ਨਹੀਂ ਹੈ, ਇਹ ਮੇਰੇ ਲਈ ਮਾਲਕ ਦੀ ਬਖਸ਼ਿਸ਼ ਹੈ ਅਤੇ ਸਾਰੇ ਲੋਕਾਂ ਦਾ ਸਾਥ ਹੈ, ਜਿਨ੍ਹਾਂ ਦੇ ਮਤਲਬ ਸਾਥ ਨਾਲ ਮੈਂ ਇੱਥੇ ਪਹੁੰਚੀ ਹਾਂ ਅਤੇ ਮੈਂ ਆਪਣੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ, ਜਿਹੜੀ ਇਹ ਸੇਵਾ ਮਿਲੀ ਆ, ਉਹ ਮੈਂ ਆਪਣੇ ਸਾਰੇ ਲੋਕਾਂ ਨਾਲ ਮਿਲ ਕੇ ਨਿਭਾਵਾਂਗੀ ਅਤੇ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਾਂਗੀ।
ਅੱਜ ਤੁਹਾਨੂੰ ਤੁਹਾਡਾ 2 ਪੁਆਇੰਟ ਨੇ ਕੋਈ ਡੇਰਾ ਬਾਬਾ ਨਾਨਕ ਦੇ ਵਿੱਚ ਕੁਝ ਕਮੀਆਂ ਪੇਸ਼ੀਆਂ ਹੈਗੀਆਂ, ਉਹ ਤੁਹਾਨੂੰ ਆਪਾਂ ਆਪਣੇ ਬਾਰਡਰ ਪੱਟੀ ਨਿਊਜ਼ ਦੇ ਰਾਹੀਂ ਅੱਜ ਤੁਹਾਨੂੰ ਚਾਨਣਾ ਪਾ ਕੇ ਦੱਸਾਂਗੇ। ਤੁਹਾਨੂੰ ਵੀ ਸ਼ਾਇਦ ਪਤਾ ਹੋਵੇਗਾ ਜੀ, ਨਗਰ ਕੌਂਸਲ ਦੇ ਨਾਲ ਹੀ ਸੈਲਫੀ ਪੁਆਇੰਟ ਹੈ ਜੀ। ਦੇਸ਼ ਵਿਦੇਸ਼ ਤੋਂ ਜਿਹੜੀਆਂ ਸੰਗਤਾਂ ਡੇਰਾ ਬਾਬਾ ਨਾਨਕ, ਕਰਤਾਰਪੁਰ, ਚੋਲਾ ਸਾਹਿਬ ਗੁਰਦੁਆਰਾ ਇੱਥੇ ਦਰਬਾਰ ਸਾਹਿਬ ਪਹੁੰਚਦੀਆਂ ਨੇ, ਇਹ ਸੈਲਫ ਪੁਆਇੰਟ ਜਿਹੜਾ ਵਾ 2 ਸਾਲ ਤੋਂ ਬਿਲਕੁਲ ਬੇਕਾਰ ਹੋ ਚੁੱਕਾ। ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਦੇਖੋ, ਮੈਂ ਹਜੇ ਤਾਂ ਅੱਜ ਪਹਿਲਾ ਦਿਨ ਹੀ ਆ ਤੁਹਾਡੇ ਸਾਹਮਣੇ, ਜੋ ਹੋਏਗਾ ਮੈਂ ਉਹ ਕਰਾਂਗੀ। ਜੋ ਤੁਸੀਂ ਕਹਿੰਦੇ ਹੋ ਵੀ ਇੱਥੇ ਸੰਗਤਾਂ ਆਉਂਦੀਆਂ ਨੇ, ਜੋ ਉਹਨਾਂ ਲਈ ਹੋ ਸਕੇਗਾ ਉਹ ਅਸੀਂ ਕੋਸ਼ਿਸ਼ ਕਰਾਂਗੇ ਅਤੇ ਬਾਕੀ ਰੰਧਾਵਾ ਸਾਹਿਬ ਦੇ ਜੋ ਹੁਕਮ ਦੇਣਗੇ ਉਹਨਾਂ ਦੇ ਹੁਕਮਾਂ ਦੀ ਕਰਾਂਗੇ ਅਤੇ ਉਹ ਹੁਕਮਾਂ ਨਾਲ ਹੀ ਉਹਨਾਂ ਦੇ ਸਾਰੇ ਕੰਮ ਪੂਰੇ ਕਰਾਂਗੇ।
ਇਹ ਸਨ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਨਵ ਨਿਯੁਕਤ ਪ੍ਰਧਾਨ। ਸਾਡੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ। ਇਸੇ ਤਰ੍ਹਾਂ ਬਣੇ ਰਹੋ ਮੂਲ ਰਾਜ ਭੱਟੀ ਦੇ ਨਾਲ। ਅੱਜ ਦੀ ਡੇਰਾ ਬਾਬਾ ਨਾਨਕ ਤੋਂ ਵਿਸ਼ੇਸ਼ ਰਿਪੋਰਟ।